ਦਿਨ ਐਤਵਾਰ, ਤਰੀਕ ਅਠਾਰਾਂ ਫਰਵਰੀ, ਸਾਲ ਦੋ ਹਜ਼ਾਰ ਚੌਵੀ। ਇਸ ਵੇਲੇ ਆਪਾਂ ਸਾਊਦੀ ਅਰਬ ਦੇ ਇੱਕ ਕੈਂਪ ਦੇ ਵਿੱਚ ਬੈਠੇ ਹਾਂ ਤੇ ਕੈਂਪ ਦੇ ਸਵੇਰ ਇਹੋ ਜਿਹੀ ਆ, ਸਵੇਰ ਦਾ ਪੌਣੇ ਪੰਜ ਦਾ ਸਮਾਂ ਹੋਇਆ। ਬਾਈ ਹੁਣੀ ਆ ਸਵੇਰੇ ਸਵੇਰੇ ਰੋਟੀਆਂ ਲਾ ਕੇ ਤਿਆਰ ਆ ਕੰਮਾਂ ਤੇ ਜਾਣ ਲਈ। ਐਂ ਆਪਦਾ ਰੋਟੀ ਪਾਣੀ ਇਹ ਬੰਨ੍ਹ ਕੇ ਤਿਆਰ ਕਰਕੇ ਵੀਰ ਹੁਣੀ ਸਵੇਰੇ ਚਲੇ ਜਾਂਦੇ ਆ। ਹੋਰ ਬਾਈ ਠੀਕ ਠਾਕ ਹੋ?
ਵਧੀਆ ਵਧੀਆ ਭਾਜੀ।
ਨਹਾਉਣੇ ਹੋ ਸ਼ਾਮ ਨੂੰ ਆ ਕੇ?
ਹਾਂਜੀ।
ਠੀਕ ਆ। ਇਹ ਬਾਈ ਹੁਣਾਂ ਦਾ ਟਿਕਾਣਾ। ਸਵੇਰੇ ਇਹ ਬੁਰਸ਼ ਬਰਸ਼ ਕਰਕੇ ਕੰਮਾਂ ਤੇ ਨਿਕਲ ਜਾਂਦੇ ਆ, ਟਰੱਕ ਟਰੱਕ ਫੜ ਲੈਂਦੇ ਆ ਇੱਥੋਂ। ਸਾਰੇ ਵੀਰ ਬੱਸ ਤੇ ਜਾਣਗੇ, ਇੱਕ ਬੱਸ ਆਊਗੀ, ਸਾਰਿਆਂ ਨੂੰ ਲੈ ਜਾਂਦੀ ਆ, ਫਿਰ ਟਰੱਕਾਂ 'ਤੇ ਬਹਿ ਜਾਂਦੇ ਆ। ਬਾਰਾਂ ਘੰਟੇ ਮਿਹਨਤਾਂ ਕਰਕੇ ਸ਼ਾਮ ਨੂੰ ਇਹ ਵਾਪਸ ਇੱਥੇ ਆਉਂਦੇ ਆ, ਆ ਕੇ ਫਿਰ ਲੰਗਰ ਪ੍ਰਸ਼ਾਦ ਤਿਆਰ ਕਰਕੇ ਤੇ ਖਾਂਦੇ ਆ ਜੀ। ਧੰਨਵਾਦ ਵੱਡੇ ਵੀਰ ਤੁਹਾਡਾ ਸਾਰਿਆਂ ਦਾ। ਛੋਟੇ ਬਾਈ, ਛੋਟੇ ਹੀ ਹੋ ਮੇਰੇ ਤੋਂ ਹਨਾ ਤੁਸੀਂ ਸਾਰੇ? ਵੱਡਾ ਤਾਂ ਮੇਰੇ ਚੋਂ ਬਾਈ ਤੁਸੀਂ।
ਇਹ ਭਾਈ ਵੱਡੇ।
ਇਹ ਵੀਰ ਹੁਣੀ ਵਿਆਹੇ ਨੇ ਤੇ ਬਾਕੀ ਸਾਰੇ ਮੁੰਡੇ ਹਜੇ ਨਵੀਂ ਉਮਰਾਂ ਦੇ ਆ, ਚੌਵੀ ਚੌਵੀ ਪੱਚੀ ਪੱਚੀ ਸਾਲ ਦਾ ਗੇੜਾ। ਇੱਕ ਇੱਕ ਸਾਲ ਹੋ ਗਿਆ ਇਹਨਾਂ ਨੂੰ ਇਹ ਦੇਸ਼ ਦੇ ਵਿੱਚ, ਦੋ ਦੋ ਸਾਲਾਂ ਦਾ ਇਹਨਾਂ ਦਾ ਵੀਜ਼ਾ। ਬਸ ਐਂ ਚਲਾ ਲਿਓ।
ਕੈਮਰਾ ਸਾਫ਼ ਕਰ ਲਈ ਯਾਰ।
ਕੈਮਰਾਮੈਨ ਜਲਦੀ ਫੋਕਸ ਕਰੇ। ਅੱਜ ਵੀਰ ਹੁਣੇ ਕਹਿੰਦੇ ਇਹ ਰੰਬਲਾਂ 'ਚ ਜਾਂਦੇ ਆ, ਰੰਬਲ ਢੋਂਦੇ ਆ, ਰੇਤਾ ਹੁੰਦਾ ਜਿਹੜਾ ਇੱਥੋਂ ਦਾ। ਉਹ ਕਹਿੰਦੇ ਵੀ ਆਪਾਂ ਇੱਕ ਘੰਟੇ ਦਾ ਗੇੜਾ ਲਾ ਕੇ ਆਉਣਾ ਇਹਨਾਂ ਨਾਲ, ਦੇਖਦੇ ਆ ਮਾਹੌਲ। ਦਿਨ ਦੇ ਵਿੱਚ ਚਾਰ ਪੰਜ ਗੇੜੇ ਲਾਉਂਦੇ ਨੇ ਤੇ ਪਹਿਲਾ ਗੇੜਾ ਆਪਾਂ ਲਾ ਕੇ ਆਵਾਂਗੇ ਨਾਲ ਇਹਨਾਂ ਦੇ ਦੋ ਢਾਈ ਘੰਟੇ 'ਚ। ਉਹ ਤੋਂ ਬਾਅਦ ਸਾਈਕਲ ਚੱਕ ਕੇ ਤੇ ਅਗਲੇ ਰਾਹਾਂ ਤੇ ਪਵਾਂਗੇ। ਆਹ ਜਿਹੜੇ ਕੋਟ ਪਾਏ ਬਾਈ ਹੁਣ ਹੁਣ ਇਹ ਇਹਨਾਂ ਦੀ ਕੰਪਨੀ ਦਾ ਰੰਗ ਆ ਕੋਟ। ਕਿੱਦਾਂ ਕੀ ਤੁਹਾਡੀ ਕੰਪਨੀ ਦਾ ਨਾਂ ਕੀ ਆ?
ਅਲ ਜਮਾਮਾ।
ਅਲ ਜਮਾਮਾ। ਹਾਂਜੀ। ਚਲੋ ਫਿਰ ਅਲ ਜਮਾਮਾ ਆ ਜਾਓ ਵੀਰੇ।
ਬਸ ਬਈ ਕਿ ਚੱਲਦੀ ਆ।
ਬਸ ਬੂਟ ਪਾਲਾ ਵੀਰੇ ਮੈਂ।
ਖਲਾਰਾ ਹੀ ਬੜਾ ਪਿਆ, ਖਲਾਰਾ ਹੀ ਬੜਾ ਪਿਆ।
ਖਲਾਰਾ ਕੀ ਹੈ ਯਾਰ ਤੁਹਾਡਾ ਵੀ ਸੁੱਖ ਹੈ।
ਕਰਦਾ ਪੋਜ਼ ਭਾਜੀ।
ਹਾਂ ਚਲੋ ਵੀਰੇ। ਚਲੋ ਬਾਈ ਸਿੰਘੋ।
ਇਹ ਕੀ ਆ? ਇਹ ਵੀ ਟੋਪੀ ਆ।
ਕਿੱਦਾਂ ਜੀ ਸਿੰਘ ਸਾਹਿਬ?
ਠੀਕ ਆ ਜੀ।
ਪਤਾ ਨਹੀਂ ਕੀ ਕੁਦਰਤ ਦਾ ਕਰਿਸ਼ਮਾ ਇਹਦੇ ਵਿੱਚ। ਇਹ ਆਦਮੀ ਬੇਮਿਸਾਲ ਆ, ਬੇਜੋੜ ਆ।
ਉਧਰੋਂ ਆ ਰਹੀ ਬੱਸ।
ਉਹ ਨਹੀਂ, ਜਿਹੜੀ ਗੱਡੀ ਨਹੀਂ ਡੀਜ਼ਲ ਹੋਏਗਾ ਉਹ ਉਹ ਕਿੱਦਾਂ ਤੀਜਾ ਲਾ ਦੇ।
ਸ਼ੁਕਰ ਕਰੋ ਸਾਲੇ ਪੈਸੇ ਤੇ ਨੰਨੇ ਬੰਦੇ ਬੈਠੇ ਅੱਜ।
ਉਹ ਉਹਨੇ ਭਾਈ ਨੇ ਪਾਈ ਨਾ ਨੌ ਸੌ ਉਣੱਤਰ ਵਾਲੇ
ਹਾਂ।
ਯਾਰ ਦੇਖ, ਮੰਨ ਲਾ ਇੱਕ ਚੱਕਰ ਟਾਇਰ ਦਾ ਲਾਤਾ, ਦੂਜੇ ਚੱਕਰ ਦਾ ਬਾਈ ਜਾਂ ਟਾਇਰ ਜਾਂ ਕੋਈ ਵੀ ਹੋਏ ਫਿਰ।
ਚੱਲਦੇ ਆ ਵੀਰੇ। ਇਧਰਲੇ ਪਾਸੇ ਫਰੇਮ 'ਚ ਜਿੰਨੇ ਵੀ ਖੜੇ ਇੱਥੇ ਟਰੱਕ ਖੜੇ ਦਿਸਦੇ ਆ। ਬੱਸਾਂ 'ਚੋਂ ਮੁੰਡੇ ਉਤਰਦੇ ਆ, ਸਾਰੇ ਡਰਾਈਵਰ ਨੇ, ਤੇ ਇਹਨਾਂ ਟਰੱਕਾਂ 'ਚ ਚੜ੍ਹ ਜਾਂਦੇ ਆ। ਪੌ ਫੁੱਟ ਰਹੀ ਆ, ਸਾਰੇ ਪਾਸੇ ਚਾਨਣ ਹੋਈ ਜਾਂਦਾ ਹੁਣ। ਕਿੱਥੋਂ ਤੁਸੀਂ?
ਅਸੀਂ ਗੁਰਦਾਸਪੁਰ ਤੋਂ।
ਇਹ ਕੰਪਨੀ ਮਤਲਬ ਬਹੁਤੇ ਪੰਜਾਬੀ ਆ। ਹੋਰ ਕਾਇਮ ਆ?
ਵਧੀਆ ਵਧੀਆ ਭਾਜੀ।
ਵਧੀਆ ਚਾਹੀਦੇ ਵੀਰੇ।
ਇਹ ਅੱਡੋ ਅੱਡੀ ਟਰੱਕ ਲਾਟ ਹੋਏ ਹੁੰਦੇ ਆ ਇਹਨਾਂ ਨੂੰ, ਤੇ ਉਹ ਆਪੋ ਆਪਣੇ ਟਰੱਕ 'ਚ ਬਾਈ ਹੁਣੀ ਚੜ੍ਹਦੇ ਆ ਤੇ ਵਾਟਾਂ ਵੱਢਦੇ ਆ।
ਇਹ ਲੰਬੜਦਾਰ ਦੀ ਗੱਡੀ ਜੇ।
ਇਹ ਲੰਬੜ ਇਹ ਲੰਬੜਾ ਮੁੰਡਾ, ਠੀਕ ਆ,
ਹਾਂਜੀ, ਲੰਬੜਦਾਰ ਆ ਇਹ। ਇਹ ਲੰਬੜਦਾਰ ਦੀ ਗੱਡੀ ਆ।
ਕਿਆ ਬਾਤ। ਚਲੋ ਲੰਬੜਦਾਰ ਸਾਹਿਬ। ਫਰੇਮ 'ਚ ਜਿਹੜੇ ਦੋਵੇਂ ਵੀਰ ਦਿਸਦੇ ਆ, ਇਹ ਦੋਵੇਂ ਬਾਈ ਉਸੇ ਕਮਰੇ 'ਚ ਜਿੱਥੇ ਆਪਾਂ ਰਾਤ ਸੁੱਤੇ ਸੀ। ਬੱਸਾਂ ਤੇ ਆਉਂਦੇ ਆ ਤੇ ਆਪੋ ਆਪਣੇ ਟਰੱਕ ਫੜ ਕੇ ਰਾਹ ਪੈ ਜਾਂਦੇ ਆ। ਜਾਣਾ ਤੁਸੀਂ ਕਿਹੜੇ ਪਾਸੇ ਨੂੰ ਭਲਾ? ਕੁਵੈਤ ਵਾਲੇ ਪਾਸੇ ਨੂੰ?
ਅਹ ਕੁਵੈਤ ਰੋਡ ਤੇ ਬਾਅਦ ਚੋਂ ਜਾਣਾ ਭਾਜੀ, ਪਹਿਲਾਂ ਕੁਵੈਤ ਰੋਡ ਤੋਂ ਨਾਲ ਆਪਾਂ ਰੰਬਲ ਭਰ ਕੇ ਲਿਆਉਣੀ ਆ।
ਹਾਂ, ਰੰਬਲ।
ਹਾਂਜੀ, ਮਿੱਟੀ ਇੱਧਰ ਦੀ।
ਚੱਲ ਵੀਰੇ, ਇਧਰਲੀ ਮਿੱਟੀ ਆ ਜਿਹੜੀ।
ਹਾਂਜੀ,
ਇਹ ਨਵਾਂ ਤਜਰਬਾ ਆਪਣੇ ਸਫ਼ਰਾਂ ਦਾ, ਦੇਖਦੇ ਆ ਮਾਹੌਲ ਬਾਈਆਂ ਦਾ।
ਠੀਕ ਆ।
ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਤੇ ਰਾਤ ਆਪਾਂ ਇਹਨਾਂ ਵੀਰਾਂ ਕੋਲੇ ਸੀ ਤੇ ਅੱਜ ਇਹਨਾਂ ਦੀ ਆਪਾਂ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਦੇਖਦੇ ਹਾਂ। ਦੋ ਤਿੰਨ ਘੰਟੇ ਇੱਥੇ ਰਵਾਂਗੇ, ਉਦੋਂ ਗਾਂਹ ਫਿਰ ਗਾਂਹ ਨੂੰ ਵਧਾਂਗੇ ਆਪਾਂ। ਇੱਥੇ ਕੀ ਚੱਲ ਰਿਹਾ? ਇੱਥੇ ਇੱਕ ਇਹਨਾਂ ਦੇਸ਼ਾਂ 'ਚ ਤੇਲ ਨਿਕਲਦਾ, ਸਾਰੇ ਕਾਰੋਬਾਰ ਤੇਲ ਨਾਲ ਸੰਬੰਧਿਤ ਨੇ। ਇੱਕ ਵੱਡਾ ਪ੍ਰੋਜੈਕਟ ਲੱਗ ਰਿਹਾ, ਜਿਵੇਂ ਕਿ ਰਿਫਾਈਨਰੀ ਮੰਨ ਲਈਏ। ਬਹੁਤ ਸਾਰੇ ਥਾਂ ਨੂੰ ਪੱਧਰ ਕਰ ਰਹੇ ਨੇ, ਉੱਚੇ ਨੀਵਾਂ ਹੁੰਦਾ ਮਾੜਾ ਮੋਟਾ ਪੱਧਰ ਕਰਕੇ। ਧਰਤੀ ਇਹ ਸਾਰੀ ਪੋਲੀ ਆ, ਸਮੁੰਦਰ ਦਾ ਕੰਢਾ, ਦਲਦਲ ਜੀ ਆ ਸਾਰੀ ਇਹ। ਇਹਨੂੰ ਕਰੜਾ ਕਰਨ ਵਾਸਤੇ ਰੇਤਾ ਪਾਉਂਦੇ ਆ, ਰੰਬਲ ਕਹਿੰਦੇ ਆ ਜਿਹਨੂੰ। ਉਹ ਅੱਡ ਟਿੱਬਿਆਂ ਤੋਂ ਲਿਆਉਂਦੇ ਆ। ਤਿੰਨ ਚਾਰ ਸੌ ਟਰੱਕ ਆ ਜਿਹੜਾ ਇਹ ਕੰਮ ਕਰਦਾ ਤੇ ਢੋਆ ਢੁਆਈ ਕਰਦੇ ਆ ਰੇਤੇ ਦੀ। ਇਹ ਸਵੇਰ ਦਾ ਵੇਲਾ ਹੁਣ, ਤੇ ਆਪਣੇ ਨਾਲ ਜਿਹੜਾ ਵੀਰਾ ਹੈਗਾ, ਇਹਦਾ ਬਾਈ ਦਾ ਨਾਮ ਆ ਮਨਦੀਪ ਆ। ਤੁਹਾਡਾ ਨਾਮ ਵੈਸੇ?
ਹਾਂਜੀ ਭਾਜੀ।
ਬਾਈ ਦਾ ਨਾਮ ਆ ਵੈਸੇ ਮਨਦੀਪ, ਤੇ ਉਂਝ ਮੁੰਡੇ ਨੂੰ ਲੰਬੜ ਕਹਿੰਦੇ ਆ। ਪਿੰਡ 'ਚ ਤੁਹਾਡੇ ਲੰਬੜਦਾਰ ਸੀ?
ਹਾਂਜੀ ਭਾਜੀ, ਦਾਦਾ ਜੀ ਲੰਬੜਦਾਰ ਨੇ।
ਦਾਦਾ ਜੀ ਲੰਬੜਦਾਰ ਨੇ। ਫਿਰ ਐ ਅੱਲ ਜਦੋਂ ਪੈ ਜਾਂ ਪੈਣ ਲੱਗ ਪੈਂਦੀ, ਫਿਰ ਨਾਲੋਂ ਨਾਲ ਚੱਲਦੀ ਆ। ਤੇ ਹੁਣ ਪੌ ਫਟਾਲਾ ਹੋਇਆ, ਹੁਣ ਸੂਰਜ ਚੜ੍ਹਿਆ ਇਧਰਲੇ ਪਾਸੇ। ਤੇ ਟਰੱਕਾਂ ਦੀ ਸਪੀਡ ਇੱਥੇ ਵੀਹ ਦੀ ਆ, ਵੀਹ ਤੋਂ ਤੇਜ਼ ਕੋਈ ਟਰੱਕ ਕਰ ਨਹੀਂ ਸਕਦਾ। ਤੇ ਆ ਆਫ ਰੋਡ ਆ, ਤੁਸੀਂ ਜ਼ਿਆਦਾ ਆਫ ਰੋਡ ਚੱਲਦੇ ਹੋ ਬਾਈ?
ਜੀ ਭਾਜੀ, ਆਫ ਰੋਡ ਹੀ ਆ ਜ਼ਿਆਦਾ ਆਪਣਾ ਕੰਮ।
ਪੱਕੀ ਸੜਕ ਤੇ ਨਹੀਂ ਚੜ੍ਹਨ ਦਾ ਸਬੱਬ ਬਣਦਾ?
ਹਾਂ, ਚੜ੍ਹਦਾ ਭਾਜੀ, ਹੁਣ ਪੱਕੀ ਸੜਕ ਤੇ ਚੜਾਂਗੇ ਆਪਾਂ। ਮੰਨ ਲਓ ਕਿ ਜੇ ਡੇਲੀ ਸੌ ਕਿਲੋਮੀਟਰ ਗੱਡੀ ਚਲਾਈ ਤੇ ਪੰਜਾਹ ਕਿਲੋਮੀਟਰ ਆਪਾਂ ਆਫ ਰੋਡ ਹੀ ਰਹਿਣਾ ਜੀ।
ਆਫ ਰੋਡ ਆ,
ਪੰਜਾਹ ਕਿਲੋਮੀਟਰ ਰੋਡ ਤੇ ਰਹਿਣਾ ਜੀ ਜ਼ਿਆਦਾਤਰ।
ਠੀਕ ਠੀਕ ਆ ਵੀਰੇ।
ਹਾਂਜੀ।
ਉਹ ਲਾਈਨ ਵੱਜੀ ਹੋਈ ਆ ਗੱਡੀਆਂ ਦੀ, ਇੱਕਦਮ ਗੱਡੀਆਂ ਨਿਕਲਦੀਆਂ ਨੇ, ਫਿਰ ਹੌਲੀ ਹੌਲੀ ਇਹ ਗਾਂਹ ਨੂੰ ਤੁਰਦੀਆਂ। ਉਹ ਤੋਂ ਤੱਕ ਇਹ ਸਾਰੇ ਇੱਕਦਮ ਹੀ ਨਿਕਲ ਜਾਂਦੇ, ਫਿਰ ਉੱਥੇ ਭਰਨ ਵਾਲੀਆਂ ਥਾਵਾਂ ਬਹੁਤ ਬਣੀਆਂ ਹੋਣਗੀਆਂ ਬਾਈ ਇਹਨੂੰ।
ਹਾਂ ਭਾਜੀ, ਉੱਥੇ ਲਾਈਨਾਂ ਲੱਗੀਆਂ ਜਾਣੀਆਂ, ਭਰੀ ਕੇ ਨਿਕਲੀ ਜਾਣੀਆਂ।
ਹਾਂ, ਇਹ ਟਰੱਕਾਂ ਦੀ ਲਾਈਨ ਬਹੁਤ ਲੰਬੀ ਆ। ਆਹ ਸਾਹਮਣੇ ਟਰੱਕ ਜਾ ਕੇ ਸੜਕ ਤੇ ਚੜ੍ਹ ਰਹੇ ਆ, ਤੇ ਜੇ ਆਪਾਂ ਆਹ ਸ਼ੀਸ਼ੇ ਵਿੱਚ ਦੀ ਦੇਖੀਏ ਤਾਂ ਪਿੱਛੇ ਹੋਰ ਟਰੱਕ ਆ ਰਹੇ ਸੈਂਕੜੇ।
ਹੁਣ ਆਪਾਂ ਮੇਨ ਸੜਕ ਤੋਂ ਦੂਰ ਅੰਦਰ ਦੇ ਅੰਦਰ ਨੂੰ ਆ ਗਏ ਦੇ ਸਾਊਦੀ ਅਰੇਬੀਆ ਦੇ, ਤੇ ਇੱਥੇ ਧਰਾਤਲ ਥੋੜਾ ਜਿਹਾ ਫਰਕ ਆ, ਥੋੜੀ ਥੋੜੀ ਘਾਹ ਜਿਹਾ ਦਿਸਦਾ ਇਹਨਾਂ ਟਿੱਬਿਆਂ ਤੇ। ਤੇ ਜਿਹੜੇ ਆ ਟਰੱਕ ਉਧਰੋਂ ਆਈ ਜਾਂਦੇ ਆ, ਇਹ ਉਧਰੋਂ ਰੰਬਲ ਭਰ ਲਿਆਏ, ਰੇਤਾ ਭਰ ਲਿਆਏ। ਸਾਰਾ ਦਿਨ ਦੇ ਸਾਰੇ ਦਿਨ ਦੇ ਵਿੱਚ ਇਹ ਮੁੰਡੇ ਤਿੰਨ ਤਿੰਨ ਗੇੜੇ ਲਾਉਂਦੇ ਨੇ ਤੇ ਤਿੰਨ ਤਿੰਨ ਗੇੜਿਆਂ 'ਚ ਪੂਰੀ ਬੱਸ ਹੋ ਜਾਂਦੀ ਆ। ਕਾਰਨ ਇਹ ਆ ਵੀ ਸਾਰਾ ਆਫ ਰੋਡ ਹੁੰਦਾ ਤੇ ਸਰੀਰ ਹੰਭ ਜਾਂਦਾ ਇਹਨਾਂ ਸੀਟਾਂ ਤੇ ਬੈਠਿਆਂ ਦਾ। ਸਪੀਡ ਇੱਥੇ ਵੱਜਵੀਂ ਰੱਖਣੀ ਪੈਂਦੀ ਆ, ਫਿਰ ਵੀ ਮਾੜਾ ਮੋਟਾ ਤਾਂ ਠਾਂ ਹੋ ਕਰਨਾ ਪੈਂਦਾ ਗੇੜੇ ਪੂਰੇ ਕਰਨ ਵਾਸਤੇ। ਇਹੋ ਜਿਹਾ ਧਰਾਤਲ ਬਣ ਜਾਂਦਾ, ਪੱਧਰ ਜਿਹਾ ਕੰਮ ਆ ਸਾਰਾ ਇਹ ਆਲੇ ਦੁਆਲੇ ਦਾ। ਪੂਰਾ ਮੇਲਾ ਲੱਗਾ ਕੇ ਸੇਫਟੀ ਵਾਲੇ ਵੀ ਗੇੜੇ ਦਿੰਦੇ ਰਹਿੰਦੇ ਵਿੱਚ ਫਿਰ।
ਹਾਂਜੀ।
ਹਾਂ,
ਹਾਂਜੀ ਹਾਂਜੀ ਬਿਲਕੁਲ।
ਇਹ ਆਹ ਉੱਥੇ ਭਰ ਰਹੇ ਸਾਰੇ ਟਰੱਕ ਬੇਲੀ,
ਹਾਂ।
ਹੱਥ ਮਾਰ ਰਿਹਾ ਉਹ। ਤੇ ਇੱਥੇ ਸੇਫਟੀ ਦਾ ਵੀ ਖਾਸ ਧਿਆਨ ਰੱਖਿਆ ਜਾਂਦਾ। ਸੇਫਟੀ ਦਾ ਧਿਆਨ, ਰਾਹ ਦੇ ਵਿੱਚ ਕੋਈ ਸਪੀਡ ਵੱਧ ਕਰਦਾ, ਕੋਈ ਮੁੰਡਾ ਓਵਰਟੇਕਿੰਗ ਕਰਦਾ, ਉਹ ਸਾਰੀਆਂ ਗੱਲਾਂ ਦਾ ਬਕਾਇਦਾ ਇਹ ਧਿਆਨ ਰੱਖਦੇ ਨੇ। ਤੇ ਜੇ ਡਰਾਈਵਰ ਨੂੰ ਓਵਰਟੇਕਿੰਗ ਕਰਦਿਆਂ ਜਾਂ ਵੱਧ ਸਪੀਡ ਦਾ ਕਦੇ ਕੋਈ ਚਲਾਨ ਪੈਂਦਾ ਤਾਂ ਉਹ ਡਰਾਈਵਰ ਦੀ ਜ਼ਿੰਮੇਵਾਰੀ ਹੁੰਦੀ ਆ। ਤੇ ਜੇ ਕੋਈ ਗੱਡੀ ਦੀ ਟੁੱਟ ਭੱਜ ਆ ਕੋਈ ਕਿਸੇ ਤਰ੍ਹਾਂ ਦੀ ਵੀ, ਉਹ ਸਾਰਾ ਕੁਛ ਕੰਪਨੀ ਨੇ ਕਰਤਨਾ ਕਰਨਾ ਹੁੰਦਾ। ਤੇ ਇਹਨਾਂ ਦਾ ਜਿਹੜਾ ਹੈੱਡ ਆਫਿਸ ਆ ਮੇਨ, ਉਹ ਦਮਾਮ ਦੇ ਵਿੱਚ ਆ। ਦਮਾਮ ਇੱਥੋਂ ਦਾ ਖਾਸ ਸ਼ਹਿਰ ਆ ਸਾਊਦੀ ਅਰਬ ਦਾ। ਉਹ ਜਿਵੇਂ ਆਪਣੇ ਮਾਲਵੇ ਦੇ ਟਿੱਬੇ ਹੁੰਦੇ ਆ, ਉਸੇ ਤਰ੍ਹਾਂ ਦਾ ਮਾਹੌਲ ਆ ਇਹ। ਥੱਲੇ ਬਈ ਉੱਤੇ ਉੱਤੇ ਰੰਬਲਾ, ਥੱਲੇ ਰੜਾ ਨਿਕਲਦਾ ਆਉਂਦਾ ਹਨਾ।
ਹਾਂਜੀ ਹਾਂਜੀ, ਥੱਲੇ ਮਿੱਟੀ ਹੈ।
ਥੱਲੇ ਥੱਲੇ ਜ਼ਮੀਨ ਕਰੜੀ ਆ ਤੇ ਉਹ ਟਿੱਬੇ ਨੂੰ ਵਾਢਾਂ ਲਾਈਆਂ ਹੋਈਆਂ ਨੇ।
ਹਾਂ।
ਤਕੜਾ ਮਾਹੌਲ ਆ ਯਾਰ ਬਾਈ। ਸਬਰ ਨੂੰ ਨਾ ਆਵੇ
ਇਹ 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 ਪਾਕਿਸਤਾਨ ਦਾ ਬੰਦਾ।
ਸੀ। ਪਾਕਿਸਤਾਨੀ ਆ,
ਹਾਂਜੀ।
ਕੀ ਬਾਤ ਹੈ।
ਹਾਂ ਚਾਚਾ, ਠੀਕ ਆ, ਤੂੰ ਸੁਣਾ? ਹਾਂ, ਅੱਜ ਚਾਚਾ ਲੇਟ ਹੋ ਗਿਆ। ਹਾਂ।
ਇਹ ਪਾਕਿਸਤਾਨ ਤੋਂ ਆ, ਪਾਕਿਸਤਾਨ ਵਾਲੇ ਚਾਚੇ ਮੁੰਡੇ ਹੈ।
ਹਾਂਜੀ, ਪਾਕਿਸਤਾਨ ਤੋਂ। ਹਾਂ ਚਾਚੇ, ਪਾਕਿਸਤਾਨ ਵਾਲਿਆਂ ਨੂੰ ਚਾਚੇ ਕਹੀਦਾ ਸਾਰਿਆਂ ਨੂੰ, ਗੁਆਂਢ ਮੱਥਾ ਆਪਣਾ।
ਨਹੀਂ ਠੀਕ ਹੈ, ਗਵਾਂਢ ਮੱਥਾ ਨਹੀਂ ਰਿਸ਼ਤੇ
ਹਾਂ, ਇਹ ਬਾਰਡਰ ਤੇ ਹੀ ਪਿੰਡ ਆਪਣਾ।
ਵਾਹ ਚੰਗੇ
ਲੈ।
ਆ ਦੂਜੇ ਖਵਾ।
ਉਹ ਨਹੀਂ ਨਹੀਂ ਵਾਧੂ ਯਾਰ, ਪਿਆ ਸਮਾਨ ਤਾਂ ਆਪਣੇ ਕੋਲ ਖਾਣ ਪੀਣ ਵਾਲਾ।
ਲਓ ਭਾਜੀ।
ਤੁਸੀਂ ਵੀ ਪੰਜਾਬ ਤੋਂ?
ਨਹੀਂ,
ਪੰਜਾਬ ਤੋਂ ਕਿੱਥੋਂ ਬਾਈ ਹੋਏ?
ਕਿੱਥੋਂ ਤੂੰ?
ਪੰਜਾਬ ਤੋਂ ਹੀ ਆ ਗਏ, ਮਲੇਰਕੋਟਲੇ ਤੋਂ।
ਉਹ ਪੰਜਾਬ ਤੋਂ ਕਿੱਥੋਂ? ਮੇਰੇ ਕੋਲ।
ਮਲੇਰਕੋਟਲੇ ਵਾਲੇ ਹੋ।
ਰਾਤ ਮਿਲੇ ਸੀ।
ਰਾਤ ਮਿਲੇ ਸੀ ਆਪਾਂ ਹਨਾ। ਹੂੰ, ਕੀ ਬਾਤ ਹੈ ਯਾਰ। ਰੱਖਦੇ ਆ ਖਾਣ ਪੀਣ ਦਾ ਸਮਾਨ ਮੁੰਡੇ ਨਾਲ ਹੀ ਫਿਰ ਸਾਰਾ।
ਧਰਤੀ ਬਦਲੀ ਜਾਂਦੇ ਚੱਕ ਚੱਕ ਕੇ ਏਡੇ ਏਡੇ ਟਿੱਬੇ, ਉਹ ਉੱਥੇ ਲਿਜਾ ਕੇ ਪੱਧਰ ਕਰਕੇ। ਤੇ ਵੱਡੀਆਂ ਨੇ ਮਸ਼ੀਨਾਂ। ਇਹਨੂੰ ਇਸ ਮਸ਼ੀਨ ਨੂੰ ਕੀ ਕਹਿੰਦੇ ਵੀਰੇ?
ਕੋਕਲੇਨ ਕਹਿੰਦੇ, ਕੋਕਲੇਨ ਕਹਿੰਦੇ।
ਹਾਂ, ਪੋਕਲੇਨ। ਤੇ ਕੋਈ ਸ਼ਾਵਲ ਵੀ ਵਰਤੀ ਜਾਂਦੇ ਸੀ ਹਨਾ?
ਆ ਸ਼ਾਮ ਉੱਪਰ ਵੱਟ।
ਠੀਕ ਆ। ਤੇ ਜਿਹੜਾ ਉਹ ਤੇ ਬੈਠਾ ਮੁੰਡਾ ਕਮਾਟਸੂ ਤੇ, ਉਹ ਵੀ ਪੰਜਾਬ ਦਾ ਹੀ ਆ ਬਾਈ। ਇਹ ਖੌਂਚਾ ਜਿਹਾ ਜ਼ਿਆਦਾ ਵੱਡਾ, ਕੋਈ ਬਹੁਤਾ ਜ਼ੋਰ ਤਾਂ ਨਹੀਂ ਲੱਗਦਾ ਹਨਾ? ਮਿੱਟੀ ਪੋਲੀ ਆ ਇਹ, ਪੱਟਣੀ ਤਾਂ ਨਹੀਂ ਪੈਂਦੀ।
ਹਾਂਜੀ, ਨਹੀਂ ਨਹੀਂ,
ਇਹਨੂੰ ਕਹਿੰਦੇ ਆ ਜੀ ਰੰਬਲ। ਇਹਦੇ ਸੱਪ ਸੁੱਪ ਬਹੁਤ ਹੁੰਦੇ ਆ, ਇਸ ਗੱਲ ਦਾ ਧਿਆਨ ਰੱਖਣਾ ਪੈਂਦਾ ਇਹਨਾਂ ਨੂੰ। ਵੈਸੇ ਵੀ ਸੇਫਟੀ ਦਾ ਧਿਆਨ ਇਹਨਾਂ ਥਾਵਾਂ ਤੇ ਵੱਧ ਰੱਖਦੇ ਆ, ਡਟੇ ਹੋਏ ਆ। ਬਹੁਤ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਉਹ ਉਧਰ ਵੀ ਟਰੱਕ ਦੇ ਪਰਲੇ ਪਾਸੇ ਹੀ ਲੱਗੀਆਂ ਹੋਈਆਂ। ਤੇ ਟਰੱਕ ਹੈਗਾ C N H T C, ਇਹਨੂੰ ਕਹਿੰਦੇ ਆ ਸਿਨੋ ਟਰੱਕ। ਚਾਈਨਾ ਮੇਡ ਨੇ ਸਾਰੇ ਇਹ, ਚਾਈਨਾ ਦੀ ਕੰਪਨੀ ਆ ਇਹ। ਤੇ ਰੰਬਲਾਂ ਦੇ ਵਿੱਚ ਵਧੀਆ ਜ਼ੋਰ ਮਾਰਦੀ ਆ ਇਹ। ਕੋਨੇ ਜੇ ਟਰੱਕ, ਦੂਰ ਦੂਰ ਤੱਕ ਟਰੱਕ ਦਿਸਦੇ ਆ, ਟਿੱਬੇ ਦਿਸਦੇ ਆ। ਤੇ ਹਾਰਨ ਮਾਰਤਾ ਚੋਬਰ ਨੇ, ਕਹਿੰਦਾ ਭਰ ਗਈ ਬਈ ਗੱਡੀ।
ਪਾਨੇ ਹੁਣ ਲੋਕ ਚੱਲਿਆ ਤਾਂ ਹੁਣ ਵੇਖਦਾ ਕੀ ਕਰਨਾ ਬੰਦੇ ਦਾ।
ਕਿਆ ਬਾਤ ਆ ਯਾਰ, ਰੌਣਕਾਂ ਲਾਈਆਂ ਮੁੰਡਿਆਂ ਨੇ ਟਿੱਬਿਆਂ ਤੇ ਲਿਆ ਕੇ। ਚੱਲੀਏ ਵੀਰ ਫਿਰ ਆਪਾਂ।
ਹਾਂ ਚਲੋ ਭਾਈ।
ਇਹਨਾਂ ਗੱਡੀਆਂ 'ਚ ਰੇਤਾ ਭਰਦੇ ਆ, ਤੇ ਰੇਤਾ ਜਦੋਂ ਟਰੱਕ ਸੜਕਾਂ ਤੇ ਭੱਜਦੇ ਆ, ਰੇਤਾ ਉੱਡਦਾ ਵੀ ਆ। ਤੇ ਇਹਦਾ ਇੱਕ ਉਹੀ ਆ ਹਿਸਾਬ ਕਿਤਾਬ ਵੀ ਉੱਤੇ ਤਰਪਾਲਾਂ ਦਿੱਤੀਆਂ ਹੋਈਆਂ ਨੇ ਪੱਕਿਆਂ ਨੇ ਪੱਕੀਆਂ। ਡਰਾਈਵਰ ਨੇ ਗੱਡੀ ਦੇ ਵਿੱਚੋਂ ਤਿੰਨ ਵਾਰੀ ਉਤਰਨਾ, ਇੱਕ ਵਾਰੀ ਜਦੋਂ ਤਰਪਾਲ ਪਾਉਣੀ ਆ, ਇੱਕ ਵਾਰੀ ਜਦੋਂ ਤਰਪਾਲ ਲਾਹੁਣੀ ਆ, ਤੇ ਇੱਕ ਜਦੋਂ ਉੱਥੇ ਗਾਂਹ ਜਾ ਕੇ ਪਰਚੀ ਦੇਣੀ ਆ। ਤੇ ਵੀਰ ਹੁਣੀ ਕਹਿੰਦੇ ਵੀ ਸਾਨੂੰ ਖਿੱਚ ਹੁੰਦੀ ਆ ਪੂਰੀ ਵੀ ਦਿਨ ਦੇ ਤਿੰਨ ਗੇੜੇ ਅਸੀਂ ਲਾਈਏ ਲਾਈਏ, ਤਾਂ ਕਰਕੇ ਜੇ ਰੁਕਦੇ ਨਹੀਂ ਰਾਹਾਂ ਦੇ ਵਿੱਚ, ਨਹੀਂ ਹੋਰ ਟਰੱਕ ਮੂਹਰੇ ਲੱਗ ਜਾਂਦੇ ਆ। ਜਿਹੜਾ ਟਰੱਕ ਸਵੇਰੇ ਪਹਿਲਾਂ ਸੰਦੇਹਾ ਨਿਕਲ ਗਿਆ, ਉਹ ਪਹਿਲ ਤੇ ਹੀ ਰਹਿਣਾ, ਤਾਂ ਕਰਕੇ ਕੰਮਾਂ ਦੀ ਖਿੱਚ ਰੱਖਦੇ ਆ ਇਹ। ਸੜਕ ਤੋਂ ਦੂਰ ਫਿਰਦੇ ਆ ਆਪਾਂ ਇਹਦੇ ਅੰਦਰ ਨੂੰ, ਤਾਂ ਕਰਕੇ ਇੱਥੇ ਬੋਤਿਆਂ ਦੀਆਂ ਚਾਰਾਂ ਗਾਹਾਂ ਬਹੁਤ ਨੇ, ਉਹ ਬੋਤੇ ਬੋਤੇ ਦੀਂਹਦੇ ਆ। ਤੇ ਕੱਲ ਪਾਕਿਸਤਾਨ ਵਾਲੇ ਵੀਰ ਨੇ ਦੱਸਿਆ ਸੀ ਵੀ ਇਹ 'ਚੋਂ ਕੁਝ ਬੋਤੇ ਦੁਬਈ ਵੱਲ ਦੇ ਲੋਕਾਂ ਦੇ ਵੀ ਆ, ਉਹ ਵੀ ਇੱਥੇ ਲਿਆ ਕੇ ਛੱਡੇ ਹੁੰਦੇ ਆ ਤੇ ਚਰਵਾਹੇ ਇੱਥੇ ਛੱਡਦੇ ਆ। ਉਹ ਦੂਰ ਜਿਵੇਂ ਇੱਕ ਗੱਡੀਆਂ ਖੜੀਆਂ ਨੇ, ਪੱਕੀਆਂ ਕੈਂਪ ਸੈਟਾਂ ਬਣੀਆਂ ਹੋਈਆਂ, ਇਹ ਇਹਨਾਂ ਦੀਆਂ ਇੱਥੇ ਰਹਿੰਦੇ ਆ ਜਿਨ੍ਹਾਂ ਨੇ ਇਹਨਾਂ ਨੂੰ ਚਾਰਨਾ ਹੁੰਦਾ।
ਮੁੰਡਿਆਂ ਦੀ ਜਨਮ ਭੂਮੀ ਪੰਜਾਬ ਤੇ ਕਰਮ ਭੂਮੀ ਸਾਊਦੀ ਅਰਬ। ਤੇ ਸਾਊਦੀ ਅਰਬ 'ਚ ਕਿੱਥੇ ਕਿੱਥੇ ਕੀ ਕੰਮ ਕਰਦੇ ਆ, ਆਪਾਂ ਉਹ ਵੀ ਦੇਖ ਆਏ ਆ। ਇਧਰਲੇ ਪਾਸੇ ਰਹਿੰਦੇ ਆ ਬਾਈ ਹੁਣੀ। ਕੱਲ ਮੈਂ ਭੁਲੇਖੇ ਨਾਲ ਇੱਧਰ ਵੜ ਗਿਆ ਸੀ। ਠੀਕ ਆ ਲੰਬੜ ਵੀਰਾ, ਚੜ੍ਹਦੀ ਕਲਾ।
ਜੀ
ਰੋਟੀ ਖਾਤਰ ਨੌਜਵਾਨ ਗੇੜੇ ਕੱਢਦੇ ਆ ਤੇ ਰੋਟੀ ਬਾਈ ਦੇ ਹੱਥ 'ਚ ਹੈ। ਚੰਗਾ ਲੰਬੜਾ, ਕਿਤੇ ਪੰਜਾਬ ਮਿਲਦੇ ਆ ਬਾਈ।
ਜ਼ਰੂਰ ਬਾਈ, ਓਕੇ।
ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ, ਸਾਰੇ ਬਾਈਆਂ ਦਾ।
ਮਿਹਰਬਾਨੀ ਭਾਈ, ਮਿਹਰਬਾਨੀ, ਤੁਸੀਂ ਦਰਸ਼ਨ ਦਿਦਾਰੇ ਦਿੱਤੇ, ਇੰਨਾ ਮਾਣ ਸਤਿਕਾਰ ਦਿੱਤਾ ਸਾਨੂੰ।
ਆ ਨਹੀਂ, ਮਾਣ ਸਤਿਕਾਰ ਤਾਂ ਤੁਸੀਂ ਦਿੱਤਾ ਬਾਈ।
ਨਹੀਂ ਬਾਈ, ਠੀਕ ਆ ਜੀ।
ਹਾਂ, ਠੀਕ ਆ ਵੀਰੇ। ਤੇ ਆ ਇੱਥੋਂ ਦਾ ਪੈਟਰੋਲ ਪੰਪ ਆ। ਮੈਨੂੰ ਕੱਲ ਹੀ ਪਤਾ ਲੱਗਾ ਵੀ ਇੱਥੇ ਪੈਟਰੋਲ ਪੰਪ ਨੂੰ ਮੱਤਾ ਕਿਹਾ ਜਾਂਦਾ। ਠੀਕ ਦਸ ਵਜੇ ਦਾ ਸਮਾਂ ਹੋਇਆ ਤੇ ਹੁਣ ਇੱਥੋਂ ਸਾਈਕਲ ਚੱਕ ਕੇ ਗਾਂਹ ਨੂੰ ਚੱਲਦੇ ਆ ਆਪਾਂ ਅਗਲੇ ਸਫ਼ਰਾਂ ਤੇ, ਕੁਵੈਤ ਵੱਲ ਨੂੰ। ਕੁਵੈਤ ਤੋਂ ਪਹਿਲਾਂ ਆਊਗਾ ਖਿਫਚੀ। ਖਿਫਚੀ ਇਹਦਾ ਸ਼ਹਿਰ ਆ ਸਾਊਦੀ ਅਰਬ ਦਾ। ਬਸ ਉਹ ਤੋਂ ਅੱਗੇ ਥੋੜਾ ਅੱਗੇ ਅੱਗੇ ਜਾ ਕੇ ਬਾਰਡਰ ਸ਼ੁਰੂ ਹੋ ਜਾਂਦਾ। ਪਤਾ ਨਹੀਂ ਵੀ ਅੱਜ ਕੁਵੈਤ ਵੜ ਜਾਈਏ ਜਾਂ ਕੱਲ ਨੂੰ ਸਵੇਰੇ ਸਹੀ। ਬਾਕੀ ਹਵਾ ਦਾ ਰੁੱਖ ਥੋੜਾ ਠੀਕ ਆ, ਹਵਾ ਵਗਦੀ ਜ਼ਰੂਰ ਆ, ਪਰ ਕੱਲ ਦੇ ਮੁਕਾਬਲੇ, ਕੱਲ ਜਿਵੇਂ ਹਨੇਰ ਸੀ ਉਹਦੇ ਮੁਕਾਬਲੇ ਘੱਟ ਆ। ਤੇ ਸਫਾਨੀਆਂ ਤੋਂ ਮੇਨ ਰੋਡ ਵੱਲ ਜਾਈ ਜਾਂਦੇ ਆ। ਆ ਦਰਖਤ ਦਰੁਖਤ ਲਾਏ ਹੋਏ ਨੇ, ਕਰਦੇ ਆ ਹਰਿਆਲੀ ਮਾੜੀ ਮੋਟੀ। ਇਹ ਧਰਤੀ ਬਿਲਕੁਲ ਰੜੀ ਆ, ਇੱਥੇ ਬਹਿਣ ਨੂੰ ਕਿਤੇ ਵੀ ਕਦੇ ਥਾਂ ਨਹੀਂ ਹੁੰਦਾ। ਪੈਟਰੋਲ ਪੰਪ ਹੁੰਦੇ ਆ, ਉਹ ਵੀ ਬਹੁਤ ਦੂਰ। ਇਹੋ ਜਿਹਾ ਮਾਰੂਥਲ ਆ ਇਹ, ਤੇ ਇਹੋ ਜਿਹੇ ਮਾਰੂਥਲਾਂ ਦੇ ਵਿੱਚ ਆਪਾਂ ਰੋਟੀ ਖਾਣ ਲੱਗੇ ਆ। ਬਾਈਆਂ ਨੇ ਰੋਟੀ ਰੂਟੀ ਬੰਨ੍ਹ ਕੇ ਦਿੱਤੀ ਸੀ ਨਾਲ। ਧੰਨਵਾਦ ਵੀਰੇ ਤੁਹਾਡਾ ਸਾਰੇ ਬਾਈਆਂ ਦਾ। ਗਿਆਰਾਂ ਵੱਜ ਕੇ ਤੇ ਚਾਲੀ ਮਿੰਟ ਦਾ ਸਮਾਂ ਹੋਇਆ। ਇੱਕ ਆਹ ਪੈਟਰੋਲ ਪੰਪ ਆਇਆ ਅਲ ਖਨੂਨੀ। ਸਾਰੇ ਪੈਟਰੋਲ ਪੰਪਾਂ ਦੇ ਨਾਲ ਖਨੂਨੀ ਖਨੂਨੀ ਲਾਉਂਦੇ ਆ। ਇੱਥੇ ਕਾਫੀ ਦਾ ਘੁੱਟ ਪੀਵਾਂਗੇ, ਫੇਰ ਗਾਂਹ ਨੂੰ ਵਧਾਂਗੇ। ਇੱਧਰ ਆ ਹਰੇ ਜਿਹੇ ਟਰੱਕ ਬੜੇ ਚੱਲਦੇ ਆ ਤੇ ਆਪਣੇ ਪੰਜਾਬ, ਚੜ੍ਹਦੇ ਪੰਜਾਬ ਵਾਲੇ ਬੰਦੇ ਨਹੀਂ ਇੱਥੇ ਮਿਲੇ। ਆ ਲਹਿੰਦੇ ਪੰਜਾਬ ਵਾਲੇ ਵੀਰ ਭਲਾ ਕੁਛ ਵਿੱਚ ਬੈਠੇ ਆ, ਉਹਨਾਂ ਨਾਲ ਗੱਲਬਾਤ ਹੋਈ ਆ। ਪੰਜਾਹ ਕਿਲੋਮੀਟਰ ਦੂਰ ਆ ਇਸ ਵੇਲੇ ਆਪਾਂ ਪੰਪ ਤੋਂ। ਬੈਸਟ ਕੱਪ ਹੈਲੋ, ਬਾਰਾਂ ਰੁਪਏ, thank you. ਇਹ ਵੀਰ ਕੋਲੇ ਕਾਫੀ ਚੰਗੀ ਸੀ, ਇਹਦੇ ਕੋਲੇ ਬੈਠਣ ਨੂੰ ਥਾਂ ਨਹੀਂ। ਜਿੱਥੇ ਕਾਫੀ ਬੈਠਣ ਨੂੰ ਥਾਂ ਸੀ, ਉਹਨਾਂ ਕੋਲ ਕਾਫੀ ਵਧੀਆ ਨਹੀਂ ਸੀ। ਤੇ ਹੁਣ ਥਾਂ ਫਿਰ ਆਪਣਾ ਬਹਿ ਕੇ ਕਾਫੀ ਪੀਣ ਦਾ ਆਹ।
ਇਹ ਦੇਸ਼ ਸਾਊਦੀ ਅਰਬ ਜੀ ਸੀ ਸੀ ਦੇ ਵਿੱਚੋਂ ਸਭ ਤੋਂ ਵੱਡਾ ਦੇਸ਼ ਆ ਖੇਤਰਫਲ ਦੇ ਪੱਖ ਤੋਂ ਵੀ। ਜਿੱਥੇ ਆਪਾਂ ਇਸ ਵੇਲੇ ਜਾ ਰਹੇ ਹਾਂ, ਇੱਥੋਂ ਜੇ ਆਬਾ ਵੱਲ ਜਾਣਾ ਹੋਵੇ ਤਾਂ ਸਤਾਰਾਂ ਅਠਾਰਾਂ ਸੌ ਕਿਲੋਮੀਟਰ ਦੂਰ ਆ। ਜਾਰਡਨ ਦਾ ਬਾਰਡਰ ਵੀ ਇੱਥੋਂ ਇੰਨੀ ਦੂਰ ਹੀ ਆ। ਇੱਥੋਂ ਦੇ ਲੋਕ ਸਾਰੇ ਅਰਬੀ ਬੋਲਦੇ ਆ। ਰਾਹ 'ਚ ਬਹੁਤ ਸਾਰੇ ਮਿਲਦੇ ਆ ਜਿਨ੍ਹਾਂ ਨਾਲ ਗੱਲਬਾਤ ਕਰੀਦੀ ਆ। ਜਦੋਂ ਗੱਲਬਾਤ ਕਰਨ ਲੱਗੇ ਤਾਂ ਸਿਰਫ ਅਰਬੀ ਸ਼ੁਰੂ ਹੋ ਜਾਂਦੇ ਤੇ ਮੈਂ ਕਹਿ ਦਿੰਦਾ ਹੁੰਦਾ ਵੀ ਭਾਈ ਮਾਫੀ ਮਾਲੂਮ ਅਰਬੀ, ਵੀ ਮੈਨੂੰ ਅਰਬੀ ਨਹੀਂ ਆਉਂਦੀ। ਮਾੜੀ ਮੋਟੀ ਅੰਗਰੇਜ਼ੀ ਬੋਲ ਲਈਦੀ ਹੈ ਤੇ ਪਰ ਉਹਨਾਂ ਨੂੰ ਹਿਸਾਬ 'ਚ ਨਹੀਂ ਆਉਂਦਾ ਕੰਮ। ਫਿਰ ਉਹ ਲੈਂਗੁਏਜ ਬੈਰੀਅਰ ਹੋਣੇ ਕਰਕੇ ਗੱਲ ਟਲ ਜਾਂਦੀ ਆ। ਕੋਈ ਕੋਈ ਵਿਰਲੇ ਟੱਕਰਦੇ ਨੇ, ਉਹ ਅਰਬ ਉਹ ਅੰਗਰੇਜ਼ੀ ਬੋਲ ਲੈਂਦੇ ਆ, ਫਿਰ ਉਹ ਗੱਲਬਾਤ ਕਰ ਲੈਂਦੇ ਆ। ਇੱਥੋਂ ਸਤਵੰਜਾ ਕਿਲੋਮੀਟਰ ਦੂਰ ਆ ਕੁਵੈਤ ਦਾ ਬਾਰਡਰ ਤੇ ਹੁਣ ਬਾਰਡਰ ਵੱਲ ਨੂੰ ਜਾਈ ਜਾਂਦੇ ਆ। ਉਹ ਪਿੱਛੇ ਪੰਪ ਤੋਂ ਕਾਫੀ ਕੂਫੀ ਪੀ ਕੇ ਵਾਟਾਂ ਵੱਢਦੇ ਆ। ਸਮਾਂ ਦੁਪਹਿਰ ਦਾ ਸਵਾ ਕੁ ਬਾਰਾਂ ਹੋਏ ਆ। ਇਹ ਸੜਕ ਤੇ ਕੋਈ ਬਹੁਤਾ ਟ੍ਰੈਫਿਕ ਨਹੀਂ ਮਿਲਦਾ ਹੁਣ, ਇੱਥੇ ਸਿਰਫ ਟਰੱਕ ਮਿਲਦੇ ਜਾਂ ਵਿਰਲੀ ਟਾਮੀ ਕਾਰ। ਟਰੱਕ ਉਹ ਮਿਲਦੇ ਆ ਜਿਹੜੇ ਕੁਵੈਤ ਵੱਲ ਨੂੰ ਜਾ ਰਹੇ ਆ। ਜਾਰਡਨ ਨੂੰ ਜਾਣਾ ਹੋਵੇ ਤਾਂ ਪਿੱਛੋਂ ਰਾਹ ਮੁੜ ਜਾਂਦਾ ਸੀਗਾ। ਆਹ ਬਣੇ ਬਣਾਏ ਘਰ ਲੱਦੀ ਲੈ ਜਾਂਦੇ ਆ, ਹਾਰਨ ਹੂਰਨ ਮਾਰਦੇ ਆ ਮੁੰਡੇ, ਤੇ ਤਾਂ ਕਰਕੇ ਇੱਥੇ ਹੁਣ ਰੈਲ ਹੈ ਸੜਕ ਤੇ। ਤੇ ਸਾਈਕਲ ਚਲਾਉਣ ਦਾ ਸਵਾਦ ਵੀ ਇਹੋ ਜਿਹੇ ਰਾਹਾਂ ਤੇ ਆਉਂਦਾ ਜਿੱਥੇ ਇੰਨੀ ਰੈਲ ਹੁੰਦੀ ਹੈ। ਟ੍ਰੈਫਿਕ ਦੇ ਵਿੱਚ ਤਾਂ ਸ਼ਹਿਰਾਂ ਦੇ ਵਿੱਚ ਉਹ ਲੱਜਤ ਨਹੀਂ ਬਣਦੀ। ਆ ਘਰ ਹੀ ਘਰ ਲੱਦੀ ਲੈ ਜਾਂਦੇ ਬੇਲੀ ਸਾਰੇ। ਖਫਜੀ ਇੱਥੋਂ ਚਾਲੀ ਕਿਲੋਮੀਟਰ ਦੂਰ ਆ ਤੇ ਚਾਲੀ ਖਫਜੀ ਪਹੁੰਚਣਾ ਆਪਾਂ ਅੱਜ। ਕੁਵੈਤ ਇੱਕ ਸੌ ਸੱਠ, ਅਸਲ 'ਚ ਕੁਵੈਤ ਸ਼ਹਿਰ ਇੱਕ ਸੌ ਸੱਠ ਆ, ਕੁਵੈਤ ਦਾ ਬਾਰਡਰ ਤਾਂ ਖਫਜੀ ਤੋਂ ਸ਼ੁਰੂ ਹੋ ਜਾਂਦਾ। ਇਹਦਾ ਜਿਹੜਾ ਮੁੱਖ ਸ਼ਹਿਰ ਆ ਉਹ ਕੁਵੈਤ ਹੀ ਉਹਦਾ ਨਾਂ। ਤੇ ਦੋਹੇ ਪਾਸੇ ਦੋਹੇ ਪਾਸੇ ਖਾਲੀ ਥਾਂ ਪਿਆ, ਇੱਧਰ ਵੀ ਬੋਤੇ ਚਰਦੇ, ਇੱਧਰ ਵੀ ਬੋਤੇ ਚਰਦੇ, ਚਾਰਾ ਗਾਹਾਂ ਨੇ ਇਹ। ਤੇ ਉਹ ਲੋਕ ਬੈਠੇ ਆ ਪੱਕੇ ਡੇਰੇ ਲਾ ਕੇ ਇੱਥੇ ਸਿਆਲਾਂ 'ਚ। ਅੱਜ ਦੇ ਦਿਨ ਦੀ ਤੀਹ ਕਿਲੋਮੀਟਰ ਬਾਟ ਹਜੇ ਬਾਕੀ ਆ। ਹਵਾ ਅੱਗੋਂ ਹੋਣੇ ਕਰਕੇ ਜ਼ੋਰ ਲੱਗਦਾ, ਟਾਈਮ ਲੱਗਦਾ, ਨਹੀਂ ਘੰਟੇ ਦੇ ਵਿੱਚ ਵੀਹ ਕਿਲੋਮੀਟਰ ਨਿਕਲ ਜਾਂਦੀ ਹੈ। ਪਰ ਜਦੋਂ ਇਹੋ ਜਿਹੀ ਹਵਾ ਅੱਗ ਅੱਗੋਂ ਹੋਵੇ ਫਿਰ ਦਸ ਕਿਲੋਮੀਟਰ ਮਸਾਂ ਬਾਟ ਨਿਕਲਦੀ ਆ।
Welcome for Saudi Arabia.
Yeah, what's your name?
My name is Ali.
Ali.
Yeah.
Good. Nice to meet you, Ali.
Nice to meet you.
Saudi Arabia people are nice.
I'm in India, man.
As well as they are helpful also.
Yeah.
Yes.
Thank you.
They come back.
You want anything?
Yeah?
You want anything?
No, nothing. I have everything.
Saudi Arabia.
Welcome. You you from in Saudi Arabia? Where you live?
Uh,
Khafji. Khafji is border to Kuwait. Today I stay in Khafji. There is any room in Khafji?
Yeah.
Room for night.
Night. Uh,
I wanted to stay there.
English no so good.
Oh, <laughs> no problem.
<laughs> Yeah.
Uh, nice to meet you, bro.
You want anything, brother?
No, no, I have everything. Everything. I need some energy. That why eat khajur.
Sure.
This one. What is this? What do you say this?
Ah, تمر.
Tamur?
اي تمر good.
<laughs> Okay.
قهوة شيء.
Yeah.
قهوة مويه water.
Mafi malum arbi. No, I have water already. Water. Thank you. Thanks a lot. Yeah. ਹਾਂ, ਇਹ ਵੀਰ ਇਧਰੋਂ ਆ ਰਿਹਾ ਸੀਗਾ, ਇਹ ਯੂ ਟਰਨ ਲੈ ਕੇ ਆਇਆ ਪੁੱਛਣ ਵੀ ਭਾਈ ਕੋਈ ਚਾਹੀਦਾ, ਮੈਂ ਬੈਠਾ ਸੀ ਇੱਥੇ। ਠੀਕ ਆ ਯਾਰ, ਪਿਆਰੇ ਬੰਦੇ ਹੁੰਦੇ ਸਾਰੇ ਕਿਤੇ। ਅਲਦਰੀਸ ਗੈਸ ਸਟੇਸ਼ਨ ਹਜੇ ਵੀਹ ਕਿਲੋਮੀਟਰ ਦੂਰ ਆ। ਬੋਰਡ ਬਾਹਲੀ ਪਹਿਲਾਂ ਲਾਤਾ ਇਹਨਾਂ ਨੇ।
ਅਸੀਂ ਤੇ ਤਾਂ ਕਰਕੇ ਫਿਰ ਅਸੀਂ ਗੱਡੀਆਂ ਲੈ ਆਏ, ਕਿ ਹੁਣ ਆਉਂਦੇ ਹੁਣ ਆਉਂਦੇ।
ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਅੱਜ ਮੈਂ ਇਹ ਚੀਜ਼ ਨੂੰ ਮਿਸ ਕਰ ਰਿਹਾ ਸੀ, ਆਪਣੇ ਬੰਦੇ ਨਹੀਂ ਟੱਕਰੇ ਮੈਨੂੰ। ਪਰਲੇ ਪਾਸੇ ਮਿਲੇ ਵੀਰੇ, ਹਾਰਨ ਹੂਰਨ ਮਾਰੇ ਉਹਨਾਂ ਨੇ, ਥਾਂ ਹੈ ਨਹੀਂ ਸੀ।
ਚਲੋ ਆ ਜਾਓ, ਚਾਹ ਬਣਾਈ ਆ।
ਤੇ ਇੱਥੇ ਆ ਪੰਪ ਤੇ ਆਏ ਆ ਤੇ ਇੱਥੇ ਆਪਣੇ ਪੰਜਾਬ ਵਾਲੇ ਭਰਾ ਦੂਰੋਂ ਹਾਕਾਂ ਮਾਰ ਰਹੇ ਆ। ਬਾਈ ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ।
ਠੀਕ ਆ।
ਕਾਇਮ ਆ ਸਿਹਤਾਂ?
ਹੋਰ ਹੋਰ ਵਧੀਆ ਵਧੀਆ।
ਠੀਕ ਹੈ। ਅੱਛਾ, ਤੁਸੀਂ ਮੇਰੇ ਕੋਲ ਲੰਘ ਕੇ ਕਿੰਨੇ ਕੁ ਸਮੇਂ ਦੇ ਖੜੇ ਹੋ ਇੱਥੇ?
ਅਸੀਂ ਤਿੰਨ ਚਾਰ ਘੰਟੇ ਹੋ ਗਏ ਹੋਣੇ।
ਉੱਥੇ ਸੜਕ ਬਣਦੀ ਕਰਕੇ ਥਾਂ ਹੈ ਨਹੀਂ ਸੀਗਾ,
ਹਾਂਜੀ
ਮੈਂ ਕੱਚੇ ਤੇ ਰੁਕਿਆ ਸੀ ਉਦੋਂ।
ਹਾਂਜੀ ਹਾਂਜੀ।
ਠੀਕ ਹੈ ਬਾਈ, ਚਲੋ ਵੇਖਦੇ ਆ। ਆਪਣੇ ਵੀਰ ਮਿਲੇ ਆ ਤੇ ਇਹਨਾਂ ਕੋਲੇ ਅਸੀਂ ਇੱਥੇ ਉਹ ਟਾਇਰਾਂ ਨਾਲ ਸਾਈਕਲ ਲਾਤਾ।
ਇੰਨਾ ਵੇਟ ਕੀਤਾ।
ਬਾਈ ਤੁਸੀਂ ਕਿੱਥੋਂ ਆ?
ਅੰਮ੍ਰਿਤਸਰ ਭਾਜੀ ਆ।
ਅੰਮ੍ਰਿਤਸਰ ਸਾਹਿਬ ਤੋਂ। ਤੁਸੀਂ?
ਤਰਨ ਤਾਰਨ ਸਾਹਿਬ ਤੋਂ।
ਤਰਨ ਤਾਰਨ ਸਾਹਿਬ ਤੋਂ। ਆਪਾਂ
ਨਵੇਂ ਸ਼ਹਿਰ ਬਲਾਚੌਰ ਤੋਂ ਭਾਜੀ।
ਬਲਾਚੌਰ ਤੋਂ।
ਹਾਂਜੀ ਹਾਂਜੀ, ਨਵਾਂ ਸ਼ਹਿਰ। ਪਿੰਨੀਆਂ ਖਾਓ ਭਾਜੀ ਘਰ ਦੀਆਂ।
ਹੂੰ, ਕਿਆ ਬਾਤ ਹੈ ਯਾਰ, ਕੈਲਰੀਆਂ ਚੰਗੀਆਂ ਮਚਾਈਆਂ ਅੱਜ, ਮੈਂ ਵੀ ਹਵਾ ਅੱਗੋਂ ਦੀ ਸੀ।
ਜ਼ੋਰ ਲੱਗ ਗਿਆ ਤਾਂ ਦੋ ਘੰਟੇ ਤੋਂ ਵੇਟ ਕੀਤਾ ਤੁਹਾਡਾ ਭਾਜੀ।
ਤੁਸੀਂ ਓਵਰਟੇਕ ਕਰਕੇ ਰੁਕ ਗਏ ਇੱਥੇ।
ਹੋਰ ਉੱਥੇ ਜਗ੍ਹਾ ਨਾ ਰੁਕਣ ਨੂੰ, ਅਸੀਂ ਤਾਂਹੀਓ ਫੇਰ ਇੱਥੇ ਰੁਕੇ।
ਜੀ ਬਾਈ, ਧੰਨਵਾਦ ਵੀਰੇ।
ਰੋਡ ਤੇ ਜਗ੍ਹਾ ਨਹੀਂ ਹੈਗੀ।
ਇਹ ਬਾਈ ਚੱਲੇ ਆ ਜਬਲ ਅਲੀ ਵੱਲੋਂ, ਦੁਬਈ ਦੇ ਵੱਖ-ਵੱਖ ਹਿੱਸਿਆਂ ਤੋਂ ਚੱਲੇ ਆ ਇਹ। ਤੇ ਕੋਈ ਪਾਈਪਾਂ ਲੱਦੀ ਫਿਰਦਾ ਆ, ਫੱਟੇ ਜਿਹੇ ਲੱਦੇ ਹੋਏ ਲੋਹੇ ਦੇ, ਮੇਡ ਇਨ ਚਾਈਨਾ। ਇਹ ਸਾਰਾ ਸਮਾਨ ਲੈ ਕੇ ਜਾਂਦੇ ਆ ਕੁਵੈਤ। ਤੁਹਾਡਾ ਬਾਈ ਕੁਵੈਤ ਦਾ ਆਉਣ ਜਾਣ ਦਾ ਕਿੰਨੇ ਕਿਲੋਮੀਟਰ ਦਾ ਗੇੜਾ ਬਣ ਜਾਂਦਾ ਭਲਾ?
ਇਹ ਸਤਾਈ ਸੌ ਕਿਲੋਮੀਟਰ ਹੈਗਾ ਜੀ।
ਸਤਾਈ ਸੌ ਹੋਏ ਜਾਂਦਾ ਹੋਣਾ ਭਾਜੀ।
ਹਾਂਜੀ, ਸਤਾਈ ਅਠਾਈ ਸੌ,
ਸਤਾਈ ਸੌ।
ਹੂੰ।
ਸਤਾਈ ਅਠਾਈ ਸੌ ਕਿਲੋਮੀਟਰ ਹੈ।
ਤੇ ਵੀਰੇ ਕਿੰਨੇ ਕੁ ਟਾਈਮ 'ਚ ਹੋ ਜਾਂਦਾ ਆਉਣ ਜਾਣ?
ਜੇ ਤੇ ਬਾਰਡਰ ਤੇ ਰਸ਼ ਨਾ ਹੋਵੇ ਤੇ ਫਿਰ ਚਾਰ ਸਾਢੇ ਚਾਰ ਪੰਜ ਦਿਨ ਲੱਗਦੇ ਆ।
ਚਾਰ ਪੰਜ ਦਿਨ।
ਹਾਂਜੀ, ਤੇ ਜੇ ਰਸ਼ ਰੁਸ਼ ਹੋਵੇ ਸੱਤ ਅੱਠ ਦਿਨ ਲੱਗ ਹੀ ਜਾਂਦੇ ਜੇ।
ਠੀਕ ਆ ਬਾਈ, ਠੀਕ ਹੈ।
ਹਾਂਜੀ ਹਾਂਜੀ।
ਚਲੋ ਧੰਨਵਾਦ ਵੀਰੇ ਪਿੰਨੀਆਂ ਲਈ, ਚਾਹ ਲਈ।
ਇਹ ਬਾਈ ਦੁਬਈ ਤੋਂ ਚੱਲ ਕੇ ਤੇ ਕੁਵੈਤ ਜਾਂਦੇ ਆ, ਤੇ ਜਦੋਂ ਕੁਵੈਤ ਜਾਂਦੇ ਆ ਤੇ ਇਹਨਾਂ ਦੀਆਂ ਗੱਡੀਆਂ ਤੇ ਉਹ ਟਰਾਂਜ਼ਿਟ ਦਾ ਬੋਰਡ ਲਾਉਂਦੇ ਆ। ਟਰਾਂਜ਼ਿਟ ਦਾ ਮਤਲਬ ਹੈ ਵੀ ਇਹਨਾਂ ਨੇ ਸਾਊਦੀ ਦੇ ਵਿੱਚੋਂ ਸਿਰਫ ਲੰਘਣਾ, ਸਾਊਦੀ ਦੇ ਵਿੱਚ ਬਹੁਤਾ ਰੁਕ ਨਹੀਂ ਸਕਦੇ। ਤੇ ਬਾਰਡਰ ਤੋਂ ਵੜ ਕੇ ਯੂ ਏ ਈ ਤੋਂ ਕੁਵੈਤ ਦੇ ਬਾਰਡਰ ਤੱਕ ਇਹਨਾਂ ਨੇ ਪਝੱਤਰ ਘੰਟਿਆਂ ਦੇ ਵਿੱਚ ਵਿੱਚ ਇਸ ਦੇਸ਼ ਦੇ ਵਿੱਚੋਂ ਬਾਹਰ ਨਿਕਲਣਾ। ਤੇ ਇਹਨਾਂ ਗੱਡੀਆਂ ਦੀਆਂ ਸੀਲਾਂ ਲੱਗੀਆਂ ਹੋਈਆਂ ਨੇ ਤੇ ਬਕਾਇਦਾ ਸਾਰੇ ਕਾਸੇ ਦੀ ਟਰੈਕਿੰਗ ਹੁੰਦੀ ਆ। ਹੁਣ ਕੰਪਨੀ ਨੂੰ ਜਾਂ ਕਸਟਮਰ ਨੂੰ ਪਤਾ ਵੀ ਇਹ ਬੰਦੇ ਕਿੱਥੇ ਖੜ੍ਹੇ ਆ। ਧੰਨਵਾਦ ਵੀਰੇ, ਚੜ੍ਹਦੀ ਕਲਾ, ਜਿਉਂਦੇ ਵਸਦੇ ਰਹੋ। ਬਾਈ ਹੁਣਾਂ ਨੇ ਲੰਮਾ ਸਮਾਂ ਉਡੀਕਿਆ ਕਿਉਂਕਿ ਮੇਰੀ ਚਾਲ ਮੱਠੀ ਸੀ ਤੇ ਬਾਈ ਹੁਣੀ ਤਾਂ ਖੈਰ ਤੇਜ਼ ਹੀ ਸੀ। ਠੀਕ ਆ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੰਗਾ ਬਾਈ ਜੀ, ਓਕੇ ਵੀਰੇ, ਪਹੁੰਚੋ ਬਾਈ ਤੁਸੀਂ। ਆਪਣੇ ਬੰਦਿਆਂ ਦੇ ਨਿੱਕੇ ਨਿੱਕੇ ਚਾਅ ਹੁੰਦੇ ਆ, ਜਿਹੜੇ ਸਾਧਨ ਨੂੰ ਬੰਦੇ ਚਲਾਉਂਦੇ ਆ, ਰੋਜੀ ਰੋਟੀ ਹੁੰਦੀ ਹੈ ਇਹਨਾਂ ਦੇਸ਼ਾਂ ਦੇ ਵਿੱਚ, ਇਹ ਚੀਜ਼ ਦਾ ਬਹੁਤ ਚਾਅ ਹੁੰਦਾ। ਵੀਰ ਹੁਣੀ ਕਹਿੰਦੇ ਅਸੀਂ ਟਰੱਕ ਨੂੰ ਇੱਥੇ ਬੈਕ ਲਾਉਣੇ ਆ ਤੇ ਫਿਰ ਸਾਡੀ ਵੀਡੀਓ ਬਣਾਇਓ। ਇਹ ਬਾਈ ਬਲਜੀਤ ਹੈ ਇਹਨਾਂ ਇੱਕ ਵੀਰ ਦਾ ਨਾਂ, ਗੁਰਦਾਸਪੁਰ ਜ਼ਿਲ੍ਹੇ ਤੋਂ ਆ। ਬਾਈ ਟਰਾਂਸਪੋਰਟ ਕਿਹੜੀ ਤੁਹਾਡੀ?
ਆਪਣੀ ਦੁਆਬਾ ਹੁਣ ਮੇਰੀ ਅਵਤਾਰ ਦੀ ਆ ਜੀ।
ਤੁਹਾਡੇ ਰਬਾਬ ਦੇਖਦੇ ਆ ਸਾਨੂੰ?
ਹਾਂਜੀ, ਬਹੁਤ ਤੁਹਾਡੇ ਵੀਡੀਓ ਦੇਖਦੇ ਆ ਜੀ ਉਹ।
ਕੀ ਨਾਂ ਉਹਨਾਂ ਦਾ?
ਅਵਤਾਰ ਇਹ ਅਤੀਸ਼, ਦੋ ਪਾਰਟਨਰ ਆ ਜਿੱਦਾਂ।
ਦੁਆਬਾ ਮਾਨ।
ਹਾਂਜੀ
ਠੀਕ ਆ, ਇਹਨਾਂ ਦੀ ਦਾ ਨਾਮ ਆ ਦੁਆਬਾ ਮਾਨ ਟਰਾਂਸਪੋਰਟ।
ਹਾਂਜੀ।
ਚਲੋ ਚੜ੍ਹਦੀ ਕਲਾ ਬਾਈ, ਤੇ ਧੰਨਵਾਦ ਤੁਹਾਡੇ ਰਬਾਬਾਂ ਦਾ।
ਓਕੇ ਜੀ। ਹਾਂਜੀ ਹਾਂਜੀ।
ਰਬਾਬ ਅਰਬੀ ਦੇ ਵਿੱਚ ਕਿਹਾ ਜਾਂਦਾ ਟਰੇਲ ਟਰਾਂਸਪੋਰਟ ਦੇ ਮਾਲਕ ਆ, ਕਿਸੇ ਕੰਮ ਦੇ ਮਾਲਕ ਹੋਣ ਉਹਨਾਂ ਨੂੰ ਰਬਾਬ ਕਿਹਾ ਜਾਂਦਾ। ਦੁਆਬਾ ਮਾਨ ਟਰਾਂਸਪੋਰਟ ਦੁਬਈ ਵਾਲੇ ਆ। ਚਲੋ ਠੀਕ ਆ ਵੀਰੇ, ਓਕੇ ਬਾਈ, ਸਤਿ ਸ੍ਰੀ ਅਕਾਲ ਵੀਰੇ।
ਓਕੇ ਜੀ।
ਜਿਹੜੀ ਜਗ੍ਹਾ ਦਸ ਮਿੰਟ ਪਹਿਲਾਂ ਆਪਣੇ ਲਈ ਬੇਗਾਨੀ ਹੁੰਦੀ ਆ, ਉੱਥੇ ਐ ਮਾਹੌਲ ਬਣ ਜਾਂਦਾ। ਮੈਂ ਇਹਨਾਂ ਬੇਲੀਆਂ ਨੂੰ ਪੁੱਛਿਆ ਵੀ ਟੈਂਟ ਲਾਉਣਾ। ਇਹ ਵੀਰ ਹੈਗਾ ਬਿਹਾਰ ਤੋਂ, ਪੰਜ ਸਾਲ ਇਹਨਾਂ ਨੇ ਲਾਏ ਆ ਪੰਜਾਬ 'ਚ ਤੇ ਹੁਣ ਪੰਜਾਬੀ ਬੋਲਦੇ ਆ, ਲੁਧਿਆਣਾ ਤੇ ਮੋਗਾ ਰਹੇ ਆ। ਇਹ ਵੀਰ ਹੈਗਾ ਲਹਿੰਦੇ ਪੰਜਾਬ ਤੋਂ। ਕਿੱਥੋਂ ਤੁਸੀਂ?
ਪਾਕਿਸਤਾਨ ਲਾਹੌਰ, ਪੰਜਾਬ।
ਆਹ ਲਾਹੌਰ ਤੋਂ ਆ, ਫਿਰ ਤਾਂ ਨੇੜੇ ਹੀ ਹੋ ਤੁਸੀਂ ਅੰਮ੍ਰਿਤਸਰ ਦੇ। ਤੇ ਇਹ ਬਾਈ ਹੈਗਾ ਉੱਤਰ ਪ੍ਰਦੇਸ਼। ਕਿੱਥੋਂ?
ਯੂਪੀ ਮੇਰਠ।
ਮੇਰਠ ਤੋਂ, ਠੀਕ ਆ। ਤੇ ਇੱਕ ਉਹ ਉੱਥੇ ਪੰਪ ਤੇ ਵੀਰ ਮਿਲਿਆ, ਉਹ ਰਾਜਸਥਾਨ ਤੋਂ ਆ। ਸਾਰੀਆਂ ਸਟੇਟਾਂ ਦੇ ਬੰਦੇ ਮਿਲ ਚੱਲੇ ਆਪਾਂ ਨੂੰ। ਹੈ ਮੈਂ ਕਿਹਾ ਟੈਂਟ ਲਾਉਣਾ ਤੇ ਇਹ ਆਂਦੇ ਨਹੀਂ ਟੈਂਟ ਨਹੀਂ ਲਾਉਣਾ, ਤੇ ਤੁਹਾਡੇ ਕੋਲ ਕਮਰੇ ਹੈਗੇ ਆ, ਉੱਥੇ ਹੀ ਪੈ ਬਹਿ ਜਾਈ, ਐ ਮਾਹੌਲ ਬਣ ਜਾਂਦਾ। ਹੋਰ ਲਾਹੌਰ ਵਾਲਿਓ ਠੀਕ ਠਾਕ?
ਹਾਂ, ਵੈਰੀ ਗੁੱਡ।
ਚਲੋ ਫਿਰ। ਜਿਹੜੇ ਬੇਲੀਆਂ ਨਾਲ ਸੌਣ ਬਹਿਣ ਦੀ ਗੱਲ ਕੀਤੀ ਸੀ ਉਹ ਸਾਰੇ ਹਜੇ ਕੰਮਾਂ ਤੇ ਨੇ ਵੀਰ ਹੁਣੀ। ਇੱਕ ਬਾਈ ਵਰਕਸ਼ਾਪ ਤੇ ਆ, ਇੱਕ ਉਹ ਪੰਪ ਤੇ ਤੇਲ ਪਾਈ ਜਾਂਦਾ। ਮੈਂ ਕਿਹਾ ਵੀ ਇਹ ਕਮਰੇ 'ਚ ਲੇਟ ਵੜਨਗੇ, ਆਪਾਂ ਉਦੋਂ ਪਹਿਲਾਂ ਆਪਦਾ ਤੰਬੂ ਕੱਢ ਲਈਏ। ਆਹ ਖੂੰਜੇ 'ਚ ਓਟ ਦੇਖ ਕੇ ਇੱਥੇ ਆਪਦਾ ਤੰਬੂ ਕੱਢਿਆ ਤੇ ਹੁਣ ਇੱਥੇ ਆਪਾਂ ਪਵਾਂਗੇ, ਕਰਦੇ ਆਂ ਲੱਕ ਸਿੱਧਾ।
ਟੈਕਸੀ ਵਾਲਾ।
ਕਿਆ ਬਾਤ ਹੈ, ਅਰੇ thank you ਯਾਰ ਬਾਈ।
कोई बात नहीं, गरम गरम अभी खाओ, एंजॉय करो।
ਤੇ ਬਸ ਥੋੜਾ ਦੇ ਦਿਓ।
इसका निकाल दूंगा पार्सल।
ਹਾਂ, ਇਹ ਇਹ ਵੀਰ ਹੋਣੀ ਤੇ ਪੰਪ ਤੇ ਆ। ਬਾਈ ਹੋਣੀ ਕਹਿੰਦੇ ਵੀ ਨਹੀਂ ਭਾਈ ਤੈਨੂੰ ਕੁਝ ਖਾਣ ਨੂੰ ਅਸੀਂ ਦਿੰਦੇ ਹਾਂ। ਹਾਲਾਂਕਿ ਮੈਂ ਦੋ ਰੋਟੀਆਂ ਰੱਖੀਆਂ ਸੀ ਸਵੇਰ ਵਾਲੀਆਂ, ਥੋੜ੍ਹੀ ਜਿਹੀ ਸਬਜ਼ੀ ਵੀ ਸੀ।
Thank you ਵੀਰੇ।
कोई
ਆਪ ਆਪ ਕਿੱਥੋਂ? ਯੂਪੀ ਸੇ?
मैं यूपी मेरठ।
ਯੂਪੀ ਯੂਪੀ ਮੇਰਠ ਵਾਲਾ, ਅੱਛਾ वही है।
हाँ, ये लो।
दूसरा भी आया था ना लड़का। धन्यवाद भाई साहब, लॉट्स ऑफ लव।
हाँ, कोई बात नहीं। और वो बाजी थोड़ा लेट हो गया बस।
कोई बात नहीं, कोई बात नहीं यार, धन्यवाद भाई यार, आपने ख्याल रखा।
हाँ जानता।
ਆਪਾਂ ਸਫ਼ਰ ਕਰਦੇ ਹਾਂ ਸਾਈਕਲ 'ਤੇ ਅਤੇ ਬਹੁਤ ਸਾਰੇ ਮਿੱਤਰ ਬੇਲੀ ਦੇਖਦੇ ਆ ਆਪਾਂ ਨੂੰ, ਫੇਸਬੁੱਕ 'ਤੇ ਦੇਖਦੇ ਆ, ਯੂਟਿਊਬ 'ਤੇ, Instagram 'ਤੇ ਦੇਖਦੇ ਆ। ਜਦੋਂ ਅਸੀਂ ਐਂ ਟਿਕ ਜਾਂਦੇ ਹਾਂ ਤਾਂ ਮੁੜ ਕੇ ਮੈਸੇਜ ਦੇਖੀਦੇ ਆ, ਬਹੁਤ ਸਾਰੇ ਮੈਸੇਜ ਆਏ ਹੁੰਦੇ ਆ ਨਵੀਂ ਉਮਰ ਦੇ ਮੁੰਡਿਆਂ ਦੇ, ਬਾਈ ਅਸੀਂ ਤੁਹਾਡੇ ਨਾਲ ਘੁੰਮਣਾ। ਅਤੇ ਅਸੀਂ ਇਹੀ ਕਹਿੰਦੇ ਹੁੰਦੇ ਹਾਂ ਵੀ ਵੀਰੇ ਪਹਿਲਾਂ ਤੁਸੀਂ ਪੰਜਾਬ ਘੁੰਮੋ, ਉਦੋਂ ਬਾਅਦ ਇੰਡੀਆ ਘੁੰਮੋ ਅਤੇ ਉਦੋਂ ਬਾਅਦ ਬਾਹਰ ਨਿਕਲੋ। ਅਤੇ ਕਈ ਇਸ ਗੱਲ ਦੀ ਨਾਰਾਜ਼ਗੀ ਵੀ ਕਰਦੇ ਆ ਵੀ ਤੁਸੀਂ ਸਾਨੂੰ ਨਾਲ ਨਹੀਂ ਲੈ ਕੇ ਜਾਂਦੇ, ਬਹੁਤ ਮੈਸੇਜ ਹੁੰਦੇ ਆ। ਅਤੇ ਇਹ ਵੀ ਗੱਲ ਬੜੀ ਸਪਸ਼ਟ ਆ ਵੀ ਕਿਸੇ ਨੂੰ ਆਪਾਂ ਨਾਲ ਨਹੀਂ ਲਿਜਾ ਸਕਦੇ, ਕਿਉਂਕਿ ਜਦੋਂ ਕਿਸੇ ਨੇ ਘਰੋਂ ਜਵਾਕ ਤੁਰ ਪਿਆ ਕੋਈ ਕਿਸੇ ਦਾ ਮੁੰਡਾ, ਉਹ ਆਖੂ ਮੈਂ ਉਹਨਾਂ ਨਾਲ ਘੁੰਮਣ ਚੱਲਿਆ। ਇਹ ਸਫ਼ਰ ਦੇਖਣ ਨੂੰ ਸੋਹਣੇ ਹੁੰਦੇ ਨੇ, ਬਿਲਕੁਲ ਬਹੁਤ ਸ਼ਾਨਦਾਰ ਨਜ਼ਾਰਾ ਆਉਂਦਾ, ਨਿੱਤ ਨਵੀਆਂ ਥਾਵਾਂ ਦੇਖਦੇ ਹਾਂ, ਨਵੇਂ ਬੰਦਿਆਂ ਨੂੰ ਮਿਲਦੇ ਹਾਂ, ਖਾਣ ਪੀਣ ਦੀਆਂ ਥਾਵਾਂ, ਚੀਜ਼ਾਂ, ਸਾਰਾ ਕੁਛ ਨਿੱਤ ਨਵਾਂ ਹੁੰਦਾ, ਖੜੋਤ ਨਹੀਂ ਹੁੰਦੀ ਇਹਦੇ 'ਚ। ਅਤੇ ਪਰ ਇਹ ਵੀ ਹੁੰਦਾ ਵੀ ਜੋ ਸੜਕ 'ਤੇ ਜਾਂਦੇ ਹਾਂ ਤਾਂ ਰਿਸਕ ਵੀ ਹੁੰਦਾ ਇਹ 'ਚ ਬਹੁਤ। ਜੇ ਹੁਣ ਨਵਾਂ ਬੰਦਾ ਕੋਈ ਆਪਣੇ ਨਾਲ ਆ ਜੇ, ਨਾਲ ਆ ਜੇ ਅਤੇ ਕੋਈ ਉਹੋ ਜਿਹੀ ਗੱਲਬਾਤ ਹੋ ਜੇ, ਅਗਲੇ ਨੇ ਕਹਿਣਾ ਵੀ ਉਹ ਲੈ ਕੇ ਗਏ ਸੀਗੇ, ਅਤੇ ਇਹ ਜ਼ਿੰਮੇਵਾਰੀ ਵਾਲੇ ਮਸਲਿਆਂ ਤੋਂ ਆਪਾਂ ਟਲਦੇ ਹਾਂ। ਤੁਸੀਂ ਜੇ ਘੁੰਮਣਾ ਚਾਹੁੰਦੇ ਹੋ ਬਾਈ, ਸਾਈਕਲ ਲੈ ਲਓ, ਕੋਈ ਵੀ ਲੈ ਲਓ ਪੰਦਰਾਂ ਵੀਹ ਹਜ਼ਾਰ ਦਾ, ਪਹਿਲਾਂ ਪੰਜਾਬ ਘੁੰਮੋ, ਪੰਜਾਬ ਘੁੰਮਣ ਤੋਂ ਬਾਅਦ ਹੋਰ ਬਾਹਰ ਨੂੰ ਨਿਕਲਿਓ। ਅਤੇ ਆਹ ਗੱਲਬਾਤ ਆ। ਬਾਕੀ ਚੜ੍ਹਦੀ ਕਲਾ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਸਫ਼ਰ 'ਚ। ਦੇਸ਼ ਕੁਵੈਤ, ਗਲਫ ਸਾਈਕਲ ਟੂਰ ਦਾ ਆਪਣਾ ਨਿਬੇੜੇ 'ਤੇ ਆ ਕੰਮ। ਆਪਾਂ ਛੇਵੇਂ ਦੇਸ਼ ਦੇ ਵਿੱਚ ਦਾਖਲ ਹੋ ਜਾਣਾ ਕੁਵੈਤ ਦੇ ਵਿੱਚ। ਓਮਾਨ ਘੁੰਮ ਲਿਆ, ਯੂ ਏ ਈ ਘੁੰਮ ਲਿਆ, ਕਤਰ, ਬਹਿਰੀਨ, ਸਾਊਦੀ ਅਤੇ ਹੁਣ ਕੁਵੈਤ। ਕੁਵੈਤ ਦਾ ਬਾਰਡਰ ਇੱਥੋਂ ਵੀਹ ਕਿਲੋਮੀਟਰ ਦੂਰ ਆ। ਸਵੇਰੇ ਇੱਕ ਝੁੱਟੀ ਲਾ ਕੇ ਉੱਥੇ ਪਹੁੰਚ ਜਾਂਗੇ ਅਤੇ ਫਿਰ ਗਾਹਾਂ ਬਾਰਡਰ ਤੋਂ ਦਾਖਲ ਹੋਵਾਂਗੇ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ। ਜੁੜੇ ਰਹੋ ਆਪਣੇ ਸਫ਼ਰਾਂ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ ਜਿਹੜੇ ਪਰਿਵਾਰਾਂ ਨਾਲ ਬਹਿੰਦੇ ਹੋ, ਦੇਖਦੇ ਹੋ। ਅਤੇ ਠੀਕ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਅਤੇ ਠੰਡ ਹੋ ਜਾਂਦੀ ਹੈ ਇਸ ਵੇਲੇ, ਦਿਨੇ ਵੀ ਠੀਕ ਆ ਮੌਸਮ, ਇਸ ਵੇਲੇ ਠੰਡ ਹੋ ਜਾਂਦੀ ਹੈ। ਸਲੀਪਿੰਗ ਬੈਗ ਹੈਗਾ ਮੇਰੇ ਕੋਲੇ, ਉਹਦੇ ਨਾਲ ਵਧੀਆ ਪੈ ਜਾਈਦਾ ਵਿੱਚ ਨਿੱਘੇ ਜਿਹੇ ਹੋ ਕੇ ਉਹਦੇ। ਜੈ।